ਆ ਹੁਣੀ ਮੈਂ ਨਾ, ਤੁਸੀਂ ਦੇਖੀ ਹੋਣੀ ਫੋਟੋ, ਧਰਮਸ਼ਾਲਾ ਗਿਆ ਸੀ, ਉਹ ਮੈਚ ਸੀ ਪੰਜਾਬ ਵਾਲਿਆਂ ਦਾ। ਉੱਥੇ ਇੱਕ ਪੰਜਾਬ ਦਾ ਪਲੇਅਰ ਮਿਲਿਆ ਮੈਨੂੰ, ਮੈਂ ਨਾਂ ਨਹੀਂ ਦੱਸਣਾ ਉਹਦਾ। ਉਹ ਮੈਨੂੰ ਪਰਾਂ ਲੈ ਗਿਆ ਥੋੜਾ ਜਿਹਾ। ਪੰਜਾਬ ਦੀ ਟੀਮ 'ਚ ਖੇਡਦਾ ਪਲੇਅਰ ਉਹ। ਉਹ ਕਹਿੰਦਾ ਜੀ ਮੈਂ ਪੇਪਰ ਦਿੱਤਾ ਸੀਗਾ ਅਫਸਰੀ ਦਾ, ਨੰਬਰ ਤਾਂ ਵਧੀਆ ਆ ਗਏ ਸੀ ਕਹਿੰਦਾ, ਪਰ ਮੇਰਾ ਜਿੰਨਾ ਬਣਦਾ ਸੀ ਉਨੇ ਨੰਬਰ ਨਹੀਂ ਆਏ। ਫਿਰ ਮੈਂ ਸਪੋਰਟਸ ਵਾਲੇ ਕੋਟੇ 'ਚ ਪਾਤਾ ਆਪਦਾ ਨਾਮ ਵੀ ਮੈਂ ਖਿਡਾਰੀ ਆ ਨੈਸ਼ਨਲ ਲੈਵਲ ਦਾ। ਕਹਿੰਦਾ ਕੈਪਟਨ ਸਾਹਿਬ ਦੀ ਸਰਕਾਰ ਸੀ, ਉਹ ਕਹਿੰਦੇ ਹਾਂ ਹੁਣ ਬਣ ਜੂ ਤੇਰਾ ਕੰਮ। ਕਹਿੰਦੇ ਇੰਨੇ ਨੂੰ ਕੈਪਟਨ ਬਦਲ ਗਿਆ ਜੀ, ਕੈਪਟਨ ਲਾਤਾ ਇਹਨਾਂ ਨੇ। ਕਹਿੰਦੇ ਚੰਨੀ ਸਾਹਿਬ ਆ ਗਏ। ਕਹਿੰਦਾ ਮੈਂ ਤੇ ਮੇਰੇ ਬਾਪੂ ਚੰਨੀ ਕੋਲ ਗਏ, ਚੰਨੀ ਕਹਿੰਦਾ ਮੇਰੇ ਭਾਣਜੇ ਨੂੰ ਮਿਲ ਲਓ, ਉਹਨੂੰ ਭਾਣਜੇ ਨੂੰ। ਤੇ ਉਹ ਕਹਿੰਦਾ ਮੈਂ ਭਾਣਜੇ ਕੋਲ ਚਲੇ ਗਏ। ਉਹ ਕਹਿੰਦਾ ਹਾਂ, ਕਾਗਜ਼ ਦੇਖ ਕੇ ਕਹਿੰਦਾ ਹਾਂ ਬਣ ਜੂ, ਦੋ ਦੋ ਕਰ ਦਿਓ। ਕਹਿੰਦਾ ਠੀਕ ਹੈ ਜੀ। ਕਹਿੰਦਾ ਸਾਡੀ ਜੱਟ ਬੁੱਧੀ ਜੀ, ਅਸੀਂ ਕਹਿੰਦਾ ਤੀਜੇ ਦਿਨ ਦੋ ਲੱਖ ਲੈ ਕੇ ਚਲੇ ਗਏ ਉਹਦੇ ਕੋਲ। ਉਹਨੇ ਕਹਿੰਦਾ ਨਾਲ ਤਾਂ ਕੱਢੀਆਂ ਗਾਲਾਂ, ਕਹਿੰਦਾ ਨਾਲੇ ਕਹਿੰਦਾ ਤੁਹਾਨੂੰ ਪਤਾ ਨਹੀਂ ਦੋ ਦਾ ਮਤਲਬ ਦੋ ਕਰੋੜ ਹੁੰਦਾ, ਐਡੇ ਐਡੇ ਗਰੀਬ ਪਏ ਨੇ ਇੱਥੇ। ਉਹ ਕਹਿੰਦੇ ਅਸੀਂ ਗਰੀਬ ਹਾਂ। ਉਹ ਕਹਿੰਦਾ ਜੀ ਬਸ ਕਾਗਜ਼ ਉੱਥੇ ਹੀ ਪਏ ਨੇ ਜੀ। ਕਹਿੰਦਾ ਬਸ ਦੋ ਦਾ ਮਤਲਬ ਨਹੀਂ ਸਮਝ ਸਕੇ। ਇਹਨਾਂ ਲਈ ਦੋ ਕਰੋੜ ਹੈ, ਇਹਨਾਂ ਲਈ ਲੱਖ ਨਹੀਂ ਹੈਗਾ।
ਵਾਹਿਗੁਰੂ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਸੱਚੇ ਪਿਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਇਸ ਇਸ ਸਥਾਨ ਦੇ ਮਾਲਕ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਚਮਕੌਰ ਸਾਹਿਬ ਦੇ ਸਿੰਘ ਸ਼ਹੀਦੋ, ਮੈਂ ਆਪ ਜੀ ਦੇ ਦਰ ਅੱਗੇ ਅਰਦਾਸ ਕਰਨ ਆਇਆ ਕਿ ਮੇਰੇ ਤੇ ਮੌਕੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੋ ਕਰੋੜ ਰੁਪਈਆ ਮੰਗਣ ਦੇ ਇਲਜ਼ਾਮ ਲਗਾਏ ਹੈ। ਹੇ ਗੁਰੂ ਸਾਹਿਬ, ਮੈਨੂੰ ਜੋ ਕੁਝ ਦਿੱਤਾ ਤੁਸੀਂ ਦਿੱਤਾ। ਦੋ ਹਜ਼ਾਰ ਸੱਤ ਦੇ ਵਿੱਚ ਅਰਦਾਸ ਕੀਤੀ ਸੀ, ਤਿੰਨ ਵਾਰ ਆਪ ਨੇ ਐਮਐਲਏ ਬਣਾਇਆ, ਮੰਤਰੀ ਬਣਾਇਆ, ਮੁੱਖ ਮੰਤਰੀ ਬਣਾਇਆ, ਆਪੋਜੀਸ਼ਨ ਲੀਡਰ ਬਣਾਇਆ, ਸਭ ਕੁਝ ਆਪ ਦੇ ਦਰ ਤੇ ਮਿਲਿਆ। ਇਹਨਾਂ ਇਲਜ਼ਾਮਾਂ ਬਾਰੇ ਵਿੱਚ ਵੀ ਮੈਂ ਆਪ ਜੀ ਦੇ ਦਰ ਤੇ ਹੀ ਆਇਆ ਮਹਾਰਾਜ। ਆਪ ਜੀ ਨੂੰ ਅਰਦਾਸ ਕਰਦਾ ਔਰ ਸੱਚਾਈ ਬਿਆਨ ਕਰਦਾ ਕਿ ਮੈਂ ਕਦੇ ਵੀ ਕਿਸੇ ਨੂੰ ਆਪਣੇ ਭਾਣਜੇ ਕੋਲ ਨੌਕਰੀ ਲਈ ਪੈਸੇ ਲੈਣ ਲਈ ਨਹੀਂ ਭੇਜਿਆ, ਨਾ ਮੰਗੇ, ਨਾ ਹੀ ਮੈਂ ਕਦੇ ਆਪਣੇ ਭਾਣਜੇ ਭਤੀਜਿਆਂ ਰਾਹੀਂ ਕਿਸੇ ਤੋਂ ਨੌਕਰੀ ਦੇਣ ਦੇ ਜਾਂ ਬਦਲੀ ਕਰਨ ਦੇ ਕਦੇ ਪੈਸੇ ਲਏ, ਨਾ ਉਹਨਾਂ ਦੇ ਰਾਹੀਂ ਮੰਗੇ। ਇਹ ਜੋ ਮੇਰੇ ਤੇ ਇਲਜ਼ਾਮ ਲੱਗੇ ਬਿਲਕੁਲ ਬੇਬੁਨਿਆਦ ਹੈ, ਸੱਚ ਹੈ, ਤੁਸੀਂ ਸਾਰੇ ਜਾਣੇ ਜਾਣੀ ਜਾਣੋ। ਹੇ ਸੱਚੇ ਪਾਤਸ਼ਾਹ, ਫੇਰ ਵੀ ਜੇ ਮੈਂ ਇਸ ਤਰ੍ਹਾਂ ਪੰਗੇ ਹੋਣ, ਮੈਂ ਆਪ ਜੀ ਦਾ ਇਸ ਦਰ ਦੇ ਵਿੱਚ, ਇਸ ਜੀਵਨ ਦੇ ਵਿੱਚ ਤੇ ਅਗਲੀ ਦਰਗਾਹ ਦੇ ਵਿੱਚ ਵੀ ਦੇਣਦਾਰ ਰਹਾਂਗਾ। ਮੈਂ ਫੇਰ ਆਪ ਜੀ ਅੱਗੇ ਬੇਨਤੀ ਕਰਦਾ ਕਿ ਮੇਰੇ ਤੇ ਝੂਠੇ ਇਲਜ਼ਾਮ ਲਗਾਏ ਹੈ, ਇਸ ਲਈ ਮੈਂ ਆਪ ਜੀ ਦੇ ਦਰ ਤੋਂ ਹੋਰ ਕਿਤੇ ਜਾ ਨਹੀਂ ਸਕਦਾ। ਆਪ ਜੀ ਹੋ ਮੈਨੂੰ ਸੰਭਾਲਣ ਵਾਲੇ ਜਾਂ ਪਬਲਿਕ ਹੈ। ਇਸ ਲਈ ਮੈਂ ਆਪਣੀ ਸੱਚਾਈ ਬਿਆਨ ਤੁਹਾਡੇ ਕਰਨ ਵਾਸਤੇ ਆਇਆ। ਮੈਂ ਫੇਰ ਇਹ ਆਪ ਜੀ ਅੱਗੇ ਰੱਖਦਾ ਕਿ ਜੇ ਮੈਂ ਪੈਸੇ ਮੰਗੇ ਹੋਣ ਜਾਂ ਕਿਸੇ ਨੂੰ ਆਪਣੇ ਭਤੀਜੇ ਕੋਲ ਜਾਂ ਭਾਣਜੇ ਕੋਲ ਭੇਜਿਆ ਹੋਵੇ ਪੈਸੇ ਲੈਣ ਵਾਸਤੇ, ਇਸ ਬਦਲੀ ਵਾਸਤੇ, ਕਿਸੇ ਵਾਸਤੇ ਜਾਂ ਨੌਕਰੀ ਲੱਗਣ ਵਾਸਤੇ, ਤਾਂ ਮੈਂ ਆਪ ਦਾ ਦੇਣਦਾਰ ਹਾਂ। ਮਹਾਰਾਜ, ਮੈਨੂੰ ਕਿਰਪਾ ਕਰੋ। ਅੜੇ ਸੋ ਚੜੇ, ਸ਼ਰਨ ਪਰੇ ਸੋ ਤਰੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।